ਅ, ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਹਦੇ ਵਿੱਚ ਅ, ਇੱਕ ਸਾਡੇ ਮਰਡਰ ਹੋਇਆ ਸੀਗਾ, ਅਨਫੋਰਚੂਨੇਟ ਇਨਸੀਡੈਂਟ ਸੀਗਾ। ਇਹਦੇ ਵਿੱਚ ਇੱਕ ਸੌ ਅਠੱਤੀ ਨੰਬਰ ਜਿਹੜੀ ਐਫ ਆਈ ਆਰ ਨੰਬਰ ਦਰਜ ਹੋਈ ਸੀਗੀ ਉਨੱਤੀ ਛੇ ਤੇਈ ਨੂੰ ਪੀ ਐਸ ਰਣਜੀਤ ਐਵੀਨਿਊ। ਇਨੀਸ਼ੀਅਲੀ ਇਹ ਮੁਕੱਦਮਾ ਜਿਹੜਾ ਤਿੰਨ ਸੌ ਸੱਤ ਦੇ ਵਿੱਚ ਜਿਹੜਾ ਸੀਗਾ, ਉਨੱਤੀ ਤਰੀਕ ਨੂੰ ਦਰਜ ਕੀਤਾ ਗਿਆ ਸੀਗਾ, ਬਟ ਅਨਫੋਰਚੂਨੇਟ ਸਾਹਿਲ ਦੀ ਜਿਹੜੀ ਸੀਗੀ, ਡਿਸੀਜ਼ਡ ਦੀ ਜਿਹੜੀ ਡੈਥ ਜਿਹੜੀ ਸੀਗੀ, ਗੋਲੀ ਲੱਗਣ ਕਰਕੇ ਤੀਹ ਤਰੀਕ ਨੂੰ ਹੋ ਗਿਆ ਸੀਗਾ, ਜਿਹੜਾ ਇਹ ਫਿਰ ਤੀਹ ਤਰੀਕ ਨੂੰ ਜਿਹੜਾ ਤਿੰਨ ਸੌ ਦੋ ਦੇ ਵਿੱਚ ਕਨਵਰਟ ਕੀਤਾ ਗਿਆ ਸੀਗਾ। ਤੇ ਇਹਦੇ ਵਿੱਚ ਇੰਸੀਡੈਂਟਸ ਦੇ ਵਿੱਚ ਇਸ ਤਰ੍ਹਾਂ ਹੋਇਆ ਸੀਗਾ ਕਿ ਡੀਜੇ ਦਾ ਕੰਮ ਕਰਦੇ ਸੀਗੇ, ਖਾਣਾ ਖਾ ਕੇ ਰੇਲਵੇ ਸਟੇਸ਼ਨ ਤੋਂ ਆ ਰਹੇ ਸੀਗੇ। ਜਦੋਂ ਇਹ ਆਪਣਾ ਰਨ ਅ, ਜਿਹੜਾ ਹੈਗਾ ਆਪਣਾ ਸਰੋਵਰ ਪੋਰਟੀਕਾ ਹੋਟਲ, ਉਹਦੇ ਲਾਗੇ ਆਉਂਦੇ ਆ ਤਾਂ ਪਿੱਛੋਂ ਇੱਕ ਬੰਦੇ ਜਿਹੜੇ ਹੈਗੇ ਐਕਟਿਵਾ 'ਤੇ ਆਉਂਦੇ ਨੇ ਤੇ ਇਹਨਾਂ ਨੂੰ ਨਾਲ ਮੋਟਰਸਾਈਕਲ 'ਤੇ ਉਹ ਫਾਇਰਿੰਗ ਕਰਦੇ ਆ ਤੇ ਪੰਜ ਫਾਇਰ ਕਰਦੇ ਨੇ, ਜਿਹਦੇ ਵਿੱਚੋਂ ਇੱਕ ਫਾਇਰ ਜਿਹੜਾ ਹੈਗਾ ਸਾਹਿਲ ਦੇ ਲੱਗ ਜਾਂਦਾ ਤੇ ਜਿਹਨੂੰ ਅ, ਜਿਹੜਾ ਜ਼ਖਮੀ ਹਾਲਤ ਦੇ ਵਿੱਚ ਜਿਹੜਾ ਹਸਪੀਟਲ ਸਰ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਜਾਂਦਾ ਤੇ ਅਨਫੋਰਚੂਨੇਟਲੀ ਤੀਹ ਤਰੀਕ ਨੂੰ ਉਹਦੀ ਜਿਹੜੀ ਹੈਗੀ ਆ ਡੈਥ ਹੋ ਜਾਂਦੀ ਆ। ਇਸ ਸੰਬੰਧ ਦੇ ਵਿੱਚ ਸੀਰੀਅਸਨੈਸ ਨੂੰ ਵੇਖਦੇ ਹੋਏ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸ਼੍ਰੀ ਨੌਨਿਹਾਲ ਜੀ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਔਰ ਇਹਦੇ ਵਿੱਚ ਅਸੀਂ ਬੜੀ ਮਿਹਨਤ ਕਰਕੇ, I will specially thanks and mention here, ਮਤਲਬ ਕਿ ਜਿਹੜੀ ਕਾਨਪੁਰ ਦੀ ਪੁਲਿਸ ਹੈਗੀ ਹੈ, ਉਹਨਾਂ ਨੇ ਸਾਡੀ ਹੈਲਪ ਕੀਤੀ ਔਰ ਕਿਉਂਕਿ ਇਹ ਦੋਸ਼ੀ ਜਿਹੜੇ ਇੱਥੋਂ ਭੱਜ ਕੇ ਉੱਥੇ ਚਲੇ ਗਏ ਸੀਗੇ, ਅਸੀਂ ਉੱਥੋਂ ਜਾ ਕੇ ਉਹਨਾਂ ਦੀ ਕੋਆਪਰੇਸ਼ਨ ਨਾਲ ਜੁਆਇੰਟ ਆਪਰੇਸ਼ਨ ਕਰਕੇ ਇੰਟਰਸਟੇਟ ਉਹਨਾਂ ਨੂੰ ਕਾਬੂ ਕਰਕੇ ਤੇ ਟ੍ਰਾਂਜ਼ਿਟ ਰਿਮਾਂਡ 'ਤੇ ਇੱਥੇ ਲਿਆ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਕੋਲੋਂ ਜਿਹੜੀ ਸੀਗੀ ਉਹਦੇ ਵਿੱਚ ਭੱਜਣ ਦੇ ਵਿੱਚ ਜਿਹੜੀ ਸੀਗੀ ਵਾਰਦਾਤ ਕਰਨ ਤੋਂ ਬਾਅਦ 'ਚ ਆਈ ਟਵੰਟੀ ਜਿਹੜੀ ਹੈਗੀ ਆ ਉਹ ਗ੍ਰਿਫਤਾਰ ਕਰ ਲਈ ਹੈ। ਤਿੰਨ ਦੋਸ਼ੀ ਜਿਹੜੇ ਹੈਗੇ ਆ ਇਹਦੇ ਵਿੱਚ ਕਮਲ ਕੁਮਾਰ, ਸਾਗਰ ਔਰ ਲਵਪ੍ਰੀਤ ਕੌਰ, ਲਵਪ੍ਰੀਤ ਸਿੰਘ, ਇਹ ਤਿੰਨੇ ਜਿਹੜੇ ਹੈਗੇ ਆ ਛੇਹਰਟੇ ਦੇ ਵਿੱਚ ਹੈਗੇ ਨੇ, ਛੇਹਰਟੇ ਦੇ ਵਾਸੀ ਨੇ। ਅਸੀਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਜੀ।
ਸਰ, ਇਹ ਜਿਹੜਾ ਮਰਡਰ ਹੋਇਆ ਸੀ, ਉਹ ਕਤਲ ਨੂੰ ਲੈ ਕੇ ਹੋਇਆ ਸੀ ਜਾਂ ਕਿਸੇ ਲੁੱਟ ਦੀ ਜਾਂ ਹੋਰ ਕਿਸੇ ਵਾਰਦਾਤ ਨੂੰ ਲੈ ਕੇ ਕੀਤਾ?
ਨਹੀਂ, ਲੁੱਟ ਦੀ ਵਾਰਦਾਤ ਨੂੰ ਸੀ। ਐਕਚੁਅਲੀ ਇਹਨਾਂ ਦੇ ਨਾਲ ਇੱਕ ਕਬੀਰ ਹੈਗਾ ਜਿਹੜਾ ਕਿ ਡੀਜੇ ਦਾ ਕੰਮ ਕਰਦਾ, ਉਹਦੇ ਨਾਲ ਇਹਨਾਂ ਦੀ ਕੋਈ ਲੜਾਈ ਝਗੜਾ ਹੋਇਆ ਸੀ ਰੇਲਵੇ ਸਟੇਸ਼ਨ, ਉਹਦੇ ਮੱਦੇਨਜ਼ਰ ਹੀ ਜਿਹੜਾ ਹੈਗਾ ਨੈਕਸਟ ਇਹਨਾਂ ਨੇ ਉੱਥੇ ਲੜਾਈ ਝਗੜਾ ਹੋਇਆ, ਤੂੰ ਤੂੰ ਮੈਂ ਮੈਂ ਹੋਇਆ। ਨੈਕਸਟ ਡੇ ਫਿਰ ਇਹਨਾਂ ਨੇ ਉਹਨਾਂ 'ਤੇ ਫਾਇਰਿੰਗ ਕੀਤੀ। ਫਾਇਰਿੰਗ ਤਾਂ ਕਬੀਰ ਦੇ ਕੀਤੀ ਸੀ, ਸਿੰਸ ਉਹ ਦੋਨੇ ਇੱਕੋ ਗੱਡੀ 'ਚ ਜਾ ਰਹੇ ਸੀਗੇ ਤੇ ਕਬੀਰ ਦੇ ਗੋਲੀ ਨਹੀਂ ਲੱਗੀ, ਪਰ ਉਹ ਅਨਫੋਰਚੂਨੇਟ ਜਿਹੜੀ ਗੋਲੀ ਸੀਗੀ ਉਹ ਸਾਹਿਲ ਦੀ ਜਿਹੜੀ ਸੀਗੀ ਆਪਣੇ ਲੱਗ ਗਈ ਔਰ ਜਿਹਦੇ
ਹਥਿਆਰ ਲਾਇਸੈਂਸ ਸੀ ਤੇ ਦੂਸਰਾ ਜੀ ਹਥਿਆਰ ਜੀ?
ਉਹ ਇਲੀਗਲ ਵੈਪਨ ਹੈ ਜੀ, ਇਲੀਗਲ।
ਸਾਹਿਲ ਨੂੰ ਕੋਈ ਦੁਸ਼ਮਣੀ ਨਹੀਂ ਸੀ ਉਹਨਾਂ ਦੀ?
ਸਾਹਿਲ ਨਾਲ ਉਹਨਾਂ ਦੀ ਕੋਈ ਦੁਸ਼ਮਣੀ ਨਹੀਂ ਸੀਗੀ। ਸਾਹਿਲ ਜਿਹੜਾ ਸੀਗਾ ਉਹਨਾਂ ਦੀ ਗੱਡੀ ਦੇ ਵਿੱਚ ਸਵਾਰ ਸੀਗਾ। ਜਿਹੜਾ ਗੋਲੀ ਜਦੋਂ ਉਹਨਾਂ ਨੇ ਫਾਇਰਿੰਗ ਕੀਤੀ ਤੇ ਉਹ ਫਾਇਰਿੰਗ ਜਿਹੜੀ ਕੀਤੀ ਤਾਂ ਕਬੀਰ ਤੇ ਸੀਗੀ, ਕਿਉਂਕਿ ਝਗੜਾ ਉਹਨਾਂ ਦਾ ਕਬੀਰ ਨਾਲ ਸੀ, ਬਟ ਉਹ ਗੋਲੀ ਜਿਹੜੀ ਸੀਗੀ ਉਹ ਸਾਹਿਲ ਨੂੰ ਲੱਗ ਗਈ, ਜਿਹਦੇ ਕਰਕੇ ਉਹਦੀ
ਕਿਸ ਗੱਲ ਦਾ ਝਗੜਾ?
ਬੇਸਿਕਲੀ ਇਹ ਕਿਸੇ ਦਿਨ ਦੋ ਚਾਰ ਦਿਨ ਪਹਿਲਾਂ ਰੇਲਵੇ ਸਟੇਸ਼ਨ ਤੇ ਠੇਕੇ ਤੇ ਆਏ ਸੀਗੇ, ਉਹ ਸ਼ਰਾਬ ਲੈਣ ਆਏ ਸੀ, ਉਸ ਗੱਲ ਤੇ ਕਿਤੇ ਤੂ ਤੂ ਮੈਂ ਮੈਂ ਹੋ ਗਈ ਸੀ।
ਵਿਰਕ ਸਾਹਿਬ, ਇਹਨਾਂ ਨੇ ਕਾਨਪੁਰ ਹੀ ਕਿਉਂ ਚੁਣਿਆ ਤੇ ਕਾਨਪੁਰ ਦਾ ਇਹਨਾਂ ਕਨੈਕਸ਼ਨ ਕੀ ਹੈ ਤੇ ਕਿੰਨੇ ਦੇਰ ਤੁਹਾਡਾ ਜੁਆਇੰਟ ਆਪਰੇਸ਼ਨ ਚੱਲਿਆ?
ਨਹੀਂ, ਕਾਨਪੁਰ ਦੇ ਜਿਹੜੀ ਸੀਗੀ ਡਿਟੇਲ ਇਸ ਤਰ੍ਹਾਂ ਹੈਗਾ ਕਿ ਪਹਿਲਾਂ ਇੱਥੋਂ ਚਲੇ ਗਏ ਸੀਗੇ ਭੱਜ ਕੇ, ਇੱਥੋਂ ਭੱਜ ਕੇ ਯਮੁਨਾ ਨਗਰ ਚਲੇ ਗਏ, ਯਮੁਨਾ ਨਗਰ ਤੋਂ ਫਿਰ ਜਿਹੜਾ ਸੀਗਾ ਇਹ ਕਾਨਪੁਰ ਚਲੇ ਗਏ। ਕਾਨਪੁਰ ਜਾ ਕੇ ਬੈਠੇ ਹੋਏ ਸੀਗੇ ਕਿਤੇ, ਕਿਉਂਕਿ ਦੋਸ਼ੀ ਜਿਹੜਾ ਹੁੰਦਾ ਵਾਰਦਾਤ ਕਰਨ ਤੋਂ ਬਾਅਦ 'ਚ ਜਿਹੜਾ ਵੱਖ-ਵੱਖ ਥਾਵਾਂ 'ਤੇ ਵੱਖ-ਵੱਖ ਟਿਕਾਣੇ 'ਤੇ ਭੱਜਦਾ ਰਹਿੰਦਾ। ਬਟ ਸਾਡੀ ਜਿਹੜੀ ਟੀਮ ਸੀਗੀ, ਇਹਨਾਂ ਦੇ ਬੜੇ ਐਫਰਟਸ ਕਰਕੇ, ਕਿਉਂਕਿ ਸਾਨੂੰ ਵੀ ਬੜਾ ਇਹ ਦੁੱਖ ਸੀਗਾ ਇਸ ਗੱਲ ਦਾ ਕਿ ਸਾਹਿਲ ਜਿਹੜਾ ਹੈਗਾ ਉਹ ਇਕੱਲਾ ਇਕੱਲਾ ਸੀਗਾ, ਛੋਟੀ ਉਮਰ ਦਾ ਸੀਗਾ ਹਜੇ ਅਤੇ ਅਰਨਿੰਗ ਹੈਂਡ ਸੀਗਾ ਆਪਣੀ ਫੈਮਿਲੀ ਦਾ, ਅਤੇ ਉਹਦੇ ਕਰਕੇ ਥੋੜ੍ਹਾ ਕੇਸ ਵੀ ਸੈਂਸਟਿਵ ਸੀ, ਸਾਡੇ ਲਈ ਵੀ ਚੈਲੰਜ ਸੀ ਔਰ ਮਿਹਨਤ ਦਿਨ ਰਾਤ ਮਿਹਨਤ ਕਰਕੇ ਅਸੀਂ ਇਹਨਾਂ ਨੂੰ ਜਾ ਕੇ ਕਾਨਪੁਰ ਪੁਲਿਸ ਦੀ ਮਦਦ ਨਾਲ ਉੱਥੋਂ ਫੜਿਆ ਸੀ।
ਸਰ, ਜਿਹੜਾ ਵੈਪਨ ਸੀਗਾ ਔਰ ਜੋ ਉੱਥੇ ਕੋਈ ਗੱਡੀ ਵਰਤੀ ਗਈ ਆ, ਉਹ ਅ, ਬਰਾਮਦ ਕਰ ਲਈ ਗਈ?
ਹਾਂ, ਗੱਡੀ ਜਿਹੜੀ ਆਈ ਟਵੰਟੀ ਜਿਹਦੇ 'ਚ ਇਹ ਭੱਜੇ ਆ ਉਹ ਬਰਾਮਦ ਕਰ ਲਈ ਗਈ ਹੈ, ਐਕਟਿਵਾ ਵੀ ਬਰਾਮਦ ਕਰ ਲਈ ਗਈ ਹੈ।
ਉਹ ਕਿਹਦੀ ਸੀ ਗੱਡੀ?
ਉਹ ਵੈਰੀਫਿਕੇਸ਼ਨਸ ਦਾ ਪਾਰਟ ਹੈਗਾ ਜੀ, ਮੈਂ ਤੁਹਾਨੂੰ ਦੱਸਦਾ।
ਸਰ, ਕਾਨਪੁਰ ਵਿੱਚ ਕਿੰਨਾ ਆਪਰੇਸ਼ਨ ਕਿੰਨੇ ਦਿਨ ਚੱਲਿਆ ਸਰ? ਕਿੰਨੇ ਦਿਨ ਤੋਂ ਬਾਅਦ ਸਫਲਤਾ ਮਿਲੀ ਆਪਾਂ?
ਕਾਨਪੁਰ ਕਾਨਪੁਰ ਦੇ ਵਿੱਚ ਜਿਹੜਾ ਸੀਗਾ ਟੈਕਨੀਕਲੀ ਜਿਹੜਾ ਸੀਗਾ ਉਹ ਸਾਰਾ ਜਿਹੜਾ ਬੈਕ ਐਂਡ 'ਤੇ ਪੰਜਾਬ ਪੁਲਿਸ ਸੀਗੀ, ਸਿੰਸ ਕਿਉਂਕਿ ਉਹ ਡਿਸਟੈਂਸ ਜ਼ਿਆਦਾ ਸੀਗਾ, ਇਸ ਕਰਕੇ ਅਸੀਂ ਉਹਨਾਂ ਨਾਲ ਕੋਆਰਡੀਨੇਟ ਕੀਤਾ ਅਤੇ ਉਹਨਾਂ ਦੀ ਐਸ ਟੀ ਐਫ ਨੇ ਜਿਹੜਾ ਸੀਗਾ ਸਾਡੇ ਨਾਲ ਕਾ ਅਸੀਂ ਉਹਨਾਂ ਨੂੰ ਰੋਪ ਇਨ ਕਰਕੇ ਇਹ ਜਿਹੜਾ ਦੋਸ਼ੀਆਂ ਨੂੰ ਫੜਿਆ ਸੀ।
ਉੱਥੇ ਇਹਨਾਂ ਦੇ ਕੋਈ ਐਸੋਸੀਏਟਸ ਰਹਿੰਦੇ ਸੀ?
ਮਤਲਬ ਕਿ ਕਾਨਪੁਰ ਦੇ ਵਿੱਚ ਜਾ ਕੇ ਇਹਨਾਂ ਨੇ ਆਪਣੇ ਆਪ ਨੂੰ ਤਾਂ ਲ- ਲੁਕੇ ਸੀਗੇ ਸਾਡੇ ਤੋਂ ਬਾਹਰ ਜਾ ਕੇ, ਬਟ ਅਸੀਂ ਜਿਹੜੇ ਸੀਗੇ ਉਹਨਾਂ ਨੂੰ ਜਿਹੜਾ ਸੀਗਾ ਵਾਚ ਕਰ ਰਹੇ ਸੀਗੇ, ਫੋਲੋ ਕਰ ਰਹੇ ਸੀ, ਉੱਥੇ ਸਾਨੂੰ ਪਤਾ ਲੱਗ ਗਿਆ।
ਸਰ, ਜਿਸ ਤਰ੍ਹਾਂ ਜਿਸ ਤਰ੍ਹਾਂ ਪੁਲਿਸ ਇਹਨਾਂ ਤੇ ਸ਼ਿਕੰਜਾ ਕੱਸਦੀ ਆ, ਤੇ ਕੀ ਪੁਲਿਸ ਨਾਲੋਂ ਵੀ ਜ਼ਿਆਦਾ ਤੇਜ਼ ਨੇ ਕਿ ਇੱਕ ਕ੍ਰਾਈਮ ਨੂੰ ਪੁਲਿਸ ਹੱਲ ਕਰਦੀ ਹੈ ਤਾਂ ਦੂਸਰਾ ਤਿਆਰ ਖੜਾ ਹੁੰਦਾ?
ਦੇਖੋ, ਇਹ ਜਦੋਂ ਦੀ ਸ੍ਰਿਸ਼ਟੀ ਬਣੀ ਹੈ ਦਾ ਕ੍ਰਾਈਮ ਚੱਲਦਾ ਆ ਰਿਹਾ ਵਾ। ਪੰਜਾਬ ਪੁਲਿਸ, ਕਿਸੇ ਵੀ ਪੁਲਿਸ ਦਾ, ਕਿਸੇ ਵੀ ਆਰਗੇਨਾਈਜੇਸ਼ਨ ਦਾ, ਜਿਹੜੀ ਪੁਲਿਸ ਨੂੰ ਪੁਲਿਸ ਦੇ ਵਿੱਚ ਹੈਗੀ ਆ, ਉਹਦਾ ਕੰਮ ਹੈਗਾ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ। ਪ੍ਰੀਵੈਂਸ਼ਨ ਵੀ ਕਰਦੀ ਆ ਪੁਲਿਸ, ਡਿਟੈਕਸ਼ਨ ਵੀ ਹੁੰਦੀ ਆ, ਪਰ ਕੋਈ ਵੀ society hundred percent crime free ਨਹੀਂ ਹੈਗੀ। ਡਿਟੈਕਸ਼ਨ ਹੁੰਦੀ ਹੈ, ਕ੍ਰਾਈਮ ਹੁੰਦਾ, ਉਹਦੀ ਡਿਟੈਕਟ ਹੋ ਜਾਂਦੀ ਹੈ, ਇਹੀ ਪੁਲਿਸ ਦਾ ਕੰਮ ਆ ਅਸੀਂ। ਔਰ ਇਹ ਪੰਜਾਬ ਪੁਲਿਸ ਜਿਹੜੀ ਹੈਗੀ ਆ, ਇਹ one of the best police ਹੈਗੀ ਆ ਪੰਜਾਬ, ਮਤਲਬ ਵਰਲਡ ਦੇ ਵਿੱਚ, ਇਹ ਆਪਣਾ ਬਖੂਬੀ ਕੰਮ ਕਰ ਰਹੀ ਹੈ ਜੀ।